ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੋਸਤੋ ਦੋ ਵਛੇਰੀਆਂ ਤੁਹਾਨੂੰ ਦਿਖਾਉਣ ਲੱਗੇ ਹਾਂ, ਬਹੁਤ ਹੀ ਸਸਤੇ ਭਾਅ ਦੀਆਂ ਵਛੇਰੀਆਂ। ਲਿੱਸੀਆਂ ਜ਼ਰੂਰ ਆ ਥੋੜ੍ਹੀਆਂ ਜਿਹੀਆਂ, ਪਰ ਰੇਟ ਪੱਖੋਂ ਵੀ ਬਹੁਤ ਜਾਇਜ਼ ਹੈ। ਸੋ ਅੱਗੇ ਡਿਟੇਲ ਇਹਨਾਂ ਦੀ ਆਪਾਂ ਸਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜਿਹੜੇ ਵੀਰਾਂ ਨੇ ਹਾਲੇ ਤੱਕ ਨਹੀਂ ਕਰਿਆ ਗਿਆ। ਆਪਾਂ ਇੱਥੇ ਹਰ ਰੋਜ਼ ਇਦਾਂ ਦੀਆਂ ਜਿਹੜੀਆਂ ਨਵੀਆਂ ਨਵੇਂ ਨਵੇਂ ਜਾਨਵਰਾਂ ਦੀਆਂ ਵੀਡੀਓ ਜਿਹੜੀਆਂ ਉਹ ਪਾਉਂਦੇ ਰਹਿੰਦੇ ਹਾਂ। ਤੇ ਜੇ ਕਿਸੇ ਸੱਜਣ ਨੇ ਆਪਦੇ ਕਿਸੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਅਖੀਰ 'ਚ ਆਪਣਾ ਨੰਬਰ ਚੱਲਦਾ ਸੱਜਣੋ, ਉੱਥੇ ਤੁਸੀਂ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਸੋ ਆਜੋ ਇਹਨਾਂ ਵਛੇਰੀਆਂ ਦੀ ਆਪਾਂ ਡਿਟੇਲ ਦੀ ਗੱਲ ਕਰੀਏ। ਆਹ ਵਛੇਰੀ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਆ ਦੋਸਤੋ, ਇਹਦੀ ਉਮਰ ਦੀ ਜੇ ਗੱਲ ਕਰਾਂ ਤਾਂ ਬਾਈ ਹੁਣਾਂ ਨੇ ਡੇਢ ਸਾਲ ਇਹਦੀ ਉਮਰ ਲਗਭਗ ਦੱਸੀ ਹੈ। ਚੰਬੀ ਵਛੇਰੀ ਹੈ ਇਹ, ਨੁਕਰੇ ਘੋੜੇ ਦੀ ਧੀ ਹੈ ਤੇ ਉਮਰ ਮੈਂ ਤੁਹਾਨੂੰ ਦੱਸਦੀ ਵੀ ਲਗਭਗ ਡੇਢ ਸਾਲ ਹੈ। ਹਾਈਟ ਹੈ ਜਿਹੜੀ ਇਹਦੀ, ਬਾਈ ਹੁਣੀ ਕਹਿੰਦੇ ਵੀ ਇਸ ਟਾਈਮ ਅਠਵੰਜਾ ਇੰਚੀ ਹਾਈਟ ਇਹਦੀ ਹੈਗੀ ਹੈ। ਲਿੱਸੀ ਤੁਹਾਡੇ ਸਾਹਮਣੇ ਉਹ ਤੁਹਾਨੂੰ ਦੱਸਦਾ ਵੀ ਲਿੱਸੀ ਜ਼ਰੂਰ ਹੈ, ਬਾਕੀ ਲਿੱਸੇ ਜਾਨਵਰ ਰਾਜੀ ਹੋ ਜਾਂਦੇ ਆ, ਕੋਈ ਵੱਡੀ ਗੱਲ ਨਹੀਂ ਹੁੰਦੀ। ਕਈ ਵਾਰੀ ਕਈ ਸੱਜਣ ਹੁੰਦੇ ਆ ਲੈ ਲੈਂਦੇ ਆ, ਮੁੜ ਕੇ ਸਾਂਭ ਸੰਭਾਈ ਨਹੀਂ ਹੁੰਦੀਗੀ, ਉਸ ਕਰਕੇ ਇਹ ਜਿਹੜੀ ਸਮੱਸਿਆ ਆ ਜਾਂਦੀ ਹੈ। ਤੇ ਇਹਦੇ ਮੁੱਲ ਦੀ ਜੇ ਗੱਲ ਕਰੀਏ ਤਾਂ ਮੁੱਲ ਦੋਸਤੋ ਇਹਦਾ ਬਾਈ ਹੁਣੀ ਪਚਵੰਜਾ ਹਜ਼ਾਰ ਰੁਪਈਆ ਕਰਦੇ ਆ, ਬਾਕੀ ਮੌਕੇ ਤੇ ਗਿਆਂ ਦਾ ਮਾਨਤਾਨ ਜਿਹੜਾ ਉਹ ਫੇਰ ਵੀ ਹੋ ਜਾਊਗਾ। ਤੇ ਇਹਦਾ ਮੁੱਲ ਜਿਹੜਾ ਹੈਗਾ ਪਚਵੰਜਾ ਹਜ਼ਾਰ ਰੁਪਈਆ। ਦੂਜੇ ਨੰਬਰ ਤੇ ਬਾਈ ਹੁਣਾਂ ਦੇ ਕੋਲੇ ਇੱਕ ਆ ਹੋਰ ਵਛੇਰੀ ਹੈ। ਇਹ ਦੋਸਤੋ ਜਿਹੜੀ ਵਛੇਰੀ ਹੈ ਇਹ ਮਾਰਵਾੜੀ ਹੈ, ਇਹਦੇ ਮੱਥੇ ਪਟਾ ਹੈ ਤੇ ਦੋ ਪੈਰ ਇਹਦੇ ਜਿਹੜੇ ਚਿੱਟੇ ਹੈ। ਸੋ ਇਹ ਜਿਹੜੀ ਵਛੇਰੀ ਹੈ ਇਹਦੀ ਵੀ ਉਮਰ ਲਗਭਗ ਡੇਢ ਸਾਲ ਬਾਈ ਹੁਣਾਂ ਨੇ ਦੱਸੀ ਹੈ ਤੇ ਹਾਈਟ ਹੈ ਜਿਹੜੀ ਇਹਦੀ ਉਹ ਅਠਵੰਜਾ ਇੰਚ ਹਾਈਟ ਇਸ ਟਾਈਮ ਤੇ ਵਛੇਰੀ ਦੀ ਹੈਗੀ ਹੈ। ਲਿੱਸੀ ਜ਼ਰੂਰ ਹੈ ਵਛੇਰੀ, ਪਰ ਵਛੇਰੀ ਸੋਹਣੀ ਹੈ, ਚੰਗੀ ਹੈ ਤੇ ਲਿੱਸੀ ਆ ਉਹ ਤੁਹਾਡੇ ਸਾਹਮਣੇ ਹੈ ਜਿਹੋ ਜੀ ਇਹਦੀ ਕੰਡੀਸ਼ਨ ਹੈਗੀ ਹੈ। ਪਰ ਕੋਈ ਚੱਕਰ ਨਹੀਂ, ਲਿੱਸਾ ਜਾਨਵਰ ਰਾਜੀ ਹੋ ਜਾਂਦਾ, ਜੇ ਆਪਾਂ ਉਹਦੀ ਸਾਂਭ ਸੰਭਾਲ ਕਰਾਂਗੇ ਤਾਂ ਰਾਜੀ ਹੋਣ ਨੂੰ ਕੋਈ ਬਹੁਤਾ ਟਾਈਮ ਨਹੀਂ ਲੱਗਦਾ ਗਾ ਤੇ ਰਾਜੀ ਇਹਨੇ ਹੋ ਜਾਣਾ। ਬਾਕੀ ਕੰਡੀਸ਼ਨਾਂ ਪੱਖੋਂ ਠੀਕ ਹੈ, ਚੰਗੀ ਸੋਹਣੀ ਵਛੇਰੀ ਹੈ। ਬਾਕੀ ਮੁੱਲ ਪੱਖੋਂ ਵੀ ਠੀਕ ਹੈ, ਮੁੱਲ ਬਹੁਤ ਜਾਇਜ਼ ਹੈ ਬਾਈ ਹੁਣਾਂ ਨੇ ਕਰਿਆ ਇਹਦਾ। ਇਹਦਾ ਮੁੱਲ ਵੀ ਜਿਹੜਾ ਬਾਈ ਹੁਣੀ ਪਚਵੰਜਾ ਹਜ਼ਾਰ ਰੁਪਈਆ ਕਰਦੇ ਆ। ਜੇ ਕਿਸੇ ਸੱਜਣ ਨੇ ਮੰਨ ਲਓ ਵੀ ਕੱਲੀ ਕੱਲੀ ਬਾਈ ਹੁਣੀ ਕਹਿੰਦੇ ਵਛੇਰੀ ਲੈਣੀ ਤਾਂ ਪਚਵੰਜਾ ਹਜ਼ਾਰ ਰੁਪਈਆ ਇੱਕ ਦਾ, ਤੇ ਜੇ ਦੋਨੋਂ ਲੈਣੀਆਂ ਤਾਂ ਫਿਰ ਇਦੋਂ ਵੀ ਜਿਹੜਾ ਰੇਟ ਹੈਗਾ ਉਹ ਜਾਇਜ਼ ਹੋ ਜਾਊਗਾ, ਉਹ ਮਾਨਤਾਨ ਦੋਵਾਂ ਵਛੇਰੀਆਂ ਦੇ ਵਿੱਚ ਹੋਰ ਵੀ ਹੋ ਸਕਦਾ। ਸੋ ਜੇ ਕੋਈ ਸੱਜਣ ਚਾਹਵਾਨ ਹੋਵੇ ਤਾਂ ਬਾਈ ਹੁਣਾਂ ਦੇ ਨਾਲ ਗੱਲਬਾਤ ਕਰ ਲਿਓ। ਪਿੰਡ ਹੈ ਜਿਹੜਾ ਬਾਈ ਹੁਣਾਂ ਦਾ ਘੋਲੀਆ ਖੁਰਦ ਹੈ, ਦਰਸ਼ਨ ਸਟੱਡ ਫਾਰਮ, ਜਿੱਥੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਤੇ ਨੰਬਰ ਬਾਈ ਹੁਣਾਂ ਦਾ ਚੱਲਦਾ ਸਕਰੀਨ ਤੇ, ਸੁੱਖੇ ਦਾ ਨੰਬਰ ਜਿਹੜਾ ਇਹ ਚੱਲਦਾ, ਉਹਦੇ ਨਾਲ ਗੱਲਬਾਤ ਕਰ ਲਿਓ। ਮੁੱਲ ਦੋਹਾਂ ਹੀ ਵਛੇਰੀਆਂ ਦਾ ਜਾਇਜ਼ ਹੈ, ਪਚਵੰਜਾ ਹਜ਼ਾਰ ਰੁਪਏ ਦੀ ਇੱਕ ਵਛੇਰੀ ਹੈ ਤੇ ਜੇ ਦੋਨੇ ਲੈਣੀਆਂ ਤਾਂ ਫੇਰ ਆ ਜਿਹੜਾ ਮੰਨ ਲਓ ਲਗਭਗ ਲੱਖ ਰੁਪਏ ਦੇ ਵਿੱਚ ਦੋਨੇ ਜਿਹੜੀਆਂ ਵਛੇਰੀਆਂ ਇਹ ਤੁਹਾਨੂੰ ਮਿਲ ਜਾਣਗੀਆਂ। ਚੰਗੀਆਂ ਵਛੇਰੀਆਂ, ਲਿੱਸੀਆਂ ਜ਼ਰੂਰ ਹੈ, ਪਰ ਵਛੇਰੀਆਂ ਤਿਆਰ ਹੋ ਸਕਦੀਆਂ, ਕੋਈ ਵੱਡੀ ਗੱਲ ਨਹੀਂ ਗੀ ਤੇ ਮੁੱਲ ਜਾਇਜ਼ ਹੈ। ਸੋ ਕਰੋ ਗੱਲਬਾਤ। ਏਰੀਆ ਘੋਲੀਆ ਖੁਰਦ, ਮੋਗੇ ਜ਼ਿਲ੍ਹੇ ਦਾ ਪਿੰਡ ਆ ਦੋਸਤੋ ਜਿੱਥੇ ਇਹ ਖੜੀਆਂ। ਨੰਬਰ ਜਿਹੜਾ ਸਕਰੀਨ ਤੇ ਚੱਲਦਾ। ਜਾਣਕਾਰੀ ਜਿੰਨੀ ਕੁ ਬਾਈ ਹੁਣਾਂ ਨੇ ਦੱਸੀ ਤੁਹਾਡੇ ਨਾਲ ਸਾਂਝੀ ਕਰ ਲਈ, ਇਹਨੂੰ ਵੈਰੀਫਾਈ ਤੁਸੀਂ ਕਰਨਾ। ਸੋ ਜੇ ਕਿਸੇ ਸੱਜਣ ਨੇ ਕੋਈ ਐਡ ਆਪਦੀ ਕਰਵਾਉਣੀ ਹੋਵੇ ਆਪਣੇ ਇਸ ਚੈਨਲ ਤੇ ਤਾਂ ਇੱਥੇ ਨੰਬਰ ਮੇਰਾ ਚੱਲਦਾ ਹੁੰਦਾ, ਇੱਥੇ ਤੁਸੀਂ ਮੇਰੇ ਨਾਲ ਵੀ ਗੱਲਬਾਤ ਉਹ ਕਰ ਸਕਦੇ ਆ। ਸੋ ਵੀਡੀਓ ਜਾਂਦੇ ਜਾਂਦੇ ਲਾਈਕ ਤੇ ਸ਼ੇਅਰ ਕਰ ਜਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।